ਰਾਜਵੀਰ ਜਵੰਦੇ ਦਾ ਇਸ ਜਗ੍ਹਾ ਤੇ ਜਿਹੜਾ ਅੰਤਿਮ ਸੰਸਕਾਰ ਹੋਵੇਗਾ। ਅਸਲ ਵਿੱਚ ਜਿਹੜਾ ਇਹ ਪਿੰਡ ਦਾ ਗਰਾਊਂਡ ਹੈ, ਪੌਣਾ ਪਿੰਡ ਦਾ, ਇੱਥੇ ਹੀ ਜਿਹੜਾ ਰਾਜਵੀਰ ਜਵੰਦਾ ਸੀ ਉਹ ਆਥਣੇ ਆਉਂਦਾ ਸੀ ਤੇ ਯਾਰਾਂ ਦੋਸਤਾਂ ਦੇ ਨਾਲ ਖੇਡਦਾ ਹੁੰਦਾ ਸੀਗਾ। ਜਦੋਂ ਵੀ ਉਹਨਾਂ ਦਾ ਫਰੀ ਟਾਈਮ ਹੁੰਦਾ ਸੀ, ਇੱਥੇ ਕਾਫੀ ਸਮਾਂ ਬਿਤਾਉਂਦਾ ਸੀ। ਇੱਧਰ ਸਾਹਮਣੇ ਹੀ ਜਿਹੜਾ ਰਾਜਵੀਰ ਜਵੰਦੇ ਦਾ ਘਰ ਹੈ, ਉਹ ਤੁਸੀਂ ਕੋਠੀ ਵੇਖ ਰਹੇ ਹੋ ਤੇ ਆਹ ਜਿਹੜੀ ਜਗ੍ਹਾ ਦੇ ਵਿੱਚ ਟੈਂਟ ਲੱਗਿਆ, ਇਹ ਰਾਜਵੀਰ ਜਵੰਦੇ ਦੇ ਘਰ ਦੇ ਬਿਲਕੁਲ ਨਾਲ ਹੀ ਲੱਗਦੀ ਆ। ਰਾਜਵੀਰ ਜਵੰਦਾ ਦੇ ਜਾਣ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਪੰਜਾਬੀ ਸਿੰਗਰ ਜੋ ਰਾਜਵੀਰ ਜਵੰਦੇ ਦੇ ਦੋਸਤ ਸੀ, ਵੈਸੇ ਤਾਂ ਕਿਸੇ ਨਾਲ ਕੋਈ ਲੜਾਈ ਝਗੜਾ ਰਿਹਾ ਨਹੀਂ, ਤਕਰੀਬਨ ਸਾਰੇ ਹੀ ਸਿੰਗਰ ਉਸ ਨੂੰ ਪਿਆਰ ਕਰਦੇ ਸੀ, ਵਧੀਆ ਦੋਸਤੀ ਸੀ। ਤੇ ਜਿੰਨੇ ਵੀ ਪੰਜਾਬ ਦੇ ਲੋਕ ਆ ਜਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਬੈਠੇ ਆ, ਪੰਜਾਬੀ ਗਾਣੇ ਸੁਣਦੇ ਆ, ਉਹ ਸਾਰੇ ਹੀ ਰਾਜਵੀਰ ਜਵੰਦੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ, ਕਿਉਂਕਿ ਰਾਜਵੀਰ ਜਵੰਦਾ ਇੱਕ ਅਜਿਹਾ ਸਿੰਗਰ ਹੈ ਜਿਹਨੇ ਕਦੇ ਵੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮਾੜਾ ਗੀਤ ਨਹੀਂ ਗਾਇਆ, ਕਿਸੇ ਨਾਲ ਦੁਸ਼ਮਣੀ ਨਹੀਂ ਰੱਖੀ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਕਦੇ ਕੰਟਰੋਵਰਸੀ ਨਹੀਂ ਕੀਤੀ ਸੀ। ਆ ਰਾਜਵੀਰ ਜਵੰਦੇ ਦੇ ਘਰ ਦੀਆਂ ਤਸਵੀਰਾਂ ਨੇ। ਇੱਥੇ ਹੀ ਜਿਹੜਾ ਰਾਜਵੀਰ ਜਵੰਦਾ ਰਹਿੰਦਾ ਸੀ। 6 ਕੁ ਮਹੀਨੇ ਪਹਿਲਾਂ ਹੀ ਰਾਜਵੀਰ ਜਵੰਦਾ ਇਸ ਘਰ ਨੂੰ ਛੱਡ ਕੇ ਚੰਡੀਗੜ੍ਹ ਆਪਣੀ ਰਿਹਾਇਸ਼ ਤੇ ਗਿਆ ਸੀ, ਕਿਉਂਕਿ ਉਸ ਤੋਂ ਪਹਿਲਾਂ ਇੱਥੇ ਹੀ ਜਿਹੜਾ ਰਾਜਵੀਰ ਜਵੰਦਾ ਰਹਿੰਦਾ ਹੁੰਦਾ ਸੀ। ਤੇ ਬਾਅਦ ਦੇ ਵਿੱਚ ਜਿਹੜੇ ਆਪਣੇ ਜੋ ਬੱਚੇ ਸੀ, ਇੱਕ ਮੁੰਡਾ ਤੇ ਕੁੜੀ ਰਾਜਵੀਰ ਜਵੰਦੇ ਦੇ, ਉਹ ਚੰਡੀਗੜ੍ਹ ਜਿਹੜੇ ਪੜ੍ਹਨ ਲਾਏ ਸੀ, ਮੋਹਾਲੀ ਲਾਏ ਸੀ। ਉਸ ਤੋਂ ਬਾਅਦ ਜਿਹੜਾ ਸਾਰਾ ਪਰਿਵਾਰ ਹੀ ਇਸ ਪਿੰਡ ਨੂੰ ਛੱਡ ਕੇ ਮੋਹਾਲੀ ਚਲਾ ਗਿਆ ਸੀਗਾ। ਲੋਕਾਂ ਨੇ ਬਹੁਤ ਜ਼ਿਆਦਾ ਅਰਦਾਸਾਂ ਕੀਤੀਆਂ ਰਾਜਵੀਰ ਜਵੰਦੇ ਲਈ। ਸ਼ਾਇਦ ਇੰਨੀਆਂ ਅਰਦਾਸਾਂ ਕਦੇ ਕਿਸੇ ਲਈ ਨਹੀਂ ਹੋਈਆਂ ਸੀਗੀਆਂ ਜਿੰਨੀਆਂ ਲੋਕਾਂ ਨੇ ਰਾਜਵੀਰ ਜਵੰਦੇ ਲਈ ਕੀਤੀਆਂ, ਕਿਉਂਕਿ ਦੋਸਤੋ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਸੀਗਾ। ਬਾਕੀ ਪਰਸਨੈਲਿਟੀ ਦੀ ਗੱਲ ਕਰੀਏ, ਬਹੁਤ ਜ਼ਿਆਦਾ ਸੋਹਣਾ ਸੁਨੱਖਾ ਸੀ ਰਾਜਵੀਰ ਜਵੰਦਾ, ਸਿਰ ਤੇ ਦਸਤਾਰ ਸਜਾਉਂਦਾ ਸੀ ਤੇ ਉਮਰ ਵੀ ਕੋਈ ਜ਼ਿਆਦਾ ਨਹੀਂ, ਸਿਰਫ ਤੇ ਸਿਰਫ 35 ਸਾਲ ਦੀ ਉਮਰ ਸੀਗੀ। ਅੱਜ ਰਾਜਵੀਰ ਜਵੰਦੇ ਦਾ ਅੰਤਮ ਸੰਸਕਾਰ ਕੀਤਾ ਜਾਊ। ਜਦੋਂ ਦਾ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਉਦੋਂ ਤੋਂ ਹੀ ਜਿਹੜੇ ਲੋਕ ਬਹੁਤ ਜ਼ਿਆਦਾ ਭਾਵੁਕ ਨੇ ਤੇ ਲਗਾਤਾਰ ਹੀ ਅਰਦਾਸਾਂ ਦਾ ਦੌਰ ਜਾਰੀ ਸੀ। ਇਸ ਪਿੰਡ ਦੇ ਵਿੱਚ ਵੀ ਜਿਹੜੀਆਂ ਅਰਦਾਸਾਂ ਕੀਤੀਆਂ ਗਈਆਂ, ਅਖੰਡ ਪਾਠ ਕਰਾਇਆ ਗਿਆ ਵੀ ਰਾਜਵੀਰ ਜਵੰਦਾ ਜਿਹੜਾ ਸਹੀ ਸਲਾਮਤ ਆਪਣੇ ਘਰੇ ਆ ਜੇ। ਪਰ ਦੋਸਤੋ ਹੋਇਆ ਉਹੀ ਜੋ ਰੱਬ ਨੂੰ ਮਨਜ਼ੂਰ ਸੀ, ਅਰਦਾਸਾਂ ਨਹੀਂ ਕੰਮ ਆਈਆਂ। ਰਾਜਵੀਰ ਜਵੰਦੇ ਦਾ ਜਿਹੜਾ 27 ਸਤੰਬਰ ਨੂੰ ਐਕਸੀਡੈਂਟ ਹੋਇਆ ਸੀ, ਜਦੋਂ ਸ਼ਿਮਲੇ ਨੂੰ ਜਾ ਰਹੇ ਸੀ, ਉਦੋਂ ਜਿਹੜਾ ਧੌਣ ਦਾ ਮਣਕਾ ਟੁੱਟ ਗਿਆ ਤੇ ਜਿਹੜੀ ਰੀੜ੍ਹ ਦੀ ਹੱਡੀ 2-3 ਜਗ੍ਹਾ ਤੋਂ ਟੁੱਟ ਗਈ ਸੀ ਤੇ ਦਿਮਾਗ ਸੀ ਜਿਹੜਾ ਉਹ ਸਾਰਾ ਹੀ ਡੈਮੇਜ ਹੋ ਗਿਆ ਸੀਗਾ, ਬੋਲਚਾਲ ਨਹੀਂ ਰਿਹਾ ਸੀ। ਰਾਜਵੀਰ ਜਵੰਦਾ 10-11 ਦਿਨ ਦਾ ਜਿਹੜਾ ਵੈਂਟੀਲੇਟਰ ਤੇ ਪਿਆ ਰਿਹਾ, ਉਸ ਨੂੰ ਵੈਂਟੀਲੇਟਰ ਰਾਹੀਂ ਹੀ ਜਿਹੜੇ ਸਾਹ ਦਵਾਏ ਜਾ ਰਹੇ ਸੀਗੇ। ਪਰ ਫਿਰ ਵੀ ਲੋਕਾਂ ਨੂੰ ਇੱਕ ਆਸ ਸੀ ਵੀ ਰਾਜਵੀਰ ਜਵੰਦਾ ਉੱਠ ਸਕਦਾ। ਪਰ ਦੋਸਤੋ ਜਿਹੜੀ ਕੱਲ 10-11 ਵਜੇ ਇੱਕ ਖਬਰ ਆਈ ਕਿ ਰਾਜਵੀਰ ਜਵੰਦਾ ਨਹੀਂ ਰਿਹਾ, ਉਸਨੇ ਸਾਰੇ ਹੀ ਲੋਕਾਂ ਨੂੰ, ਜਿੰਨੇ ਵੀ ਰਾਜਵੀਰ ਜਵੰਦਾ ਦੇ ਚਾਹਣ ਵਾਲੇ ਸੀ, ਸਾਰਿਆਂ ਨੂੰ ਹੀ ਜਿਹੜਾ ਦਿਲ ਦਹਿਲਾ ਦਿੱਤਾ ਸਾਰਿਆਂ ਦਾ। ਸਾਰਿਆਂ ਨੂੰ ਸੁਣ ਕੇ ਇਹ ਖਬਰ ਇੱਕ ਸ਼ੋਕ ਲੱਗਿਆ ਹੈ ਨਾ ਵੀ ਰਾਜਵੀਰ ਜਵੰਦਾ ਨਹੀਂ ਰਿਹਾ। ਬੜੇ ਪੰਜਾਬੀ ਸਿੰਗਰਾਂ ਨੇ ਪੋਸਟਾਂ ਪਾਈਆਂ, ਬੜੇ ਲੀਡਰਾਂ ਨੇ ਪੋਸਟਾਂ ਪਾਈਆਂ, ਜੋ ਰਾਜਵੀਰ ਜਵੰਦੇ ਦੇ ਸਾਥੀ ਮਿੱਤਰ ਸੀ, ਬੜੀਆਂ ਪੋਸਟਾਂ ਪਾਈਆਂ। ਪਰ ਦੋਸਤੋ, ਰਾਜਵੀਰ ਜਵੰਦਾ ਇਸ ਵੇਲੇ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਤੇ ਹੁਣ ਉਸਨੇ ਵਾਪਸ ਨਹੀਂ ਆਉਣਾ। ਤੇ ਇਸ ਵੇਲੇ ਆ ਜਿਹੜੇ ਤੁਸੀਂ ਸਾਹਮਣੇ ਸਫਾਈ ਵੇਖ ਰਹੇ ਹੋ, ਪਿੰਡ ਦੇ ਨੌਜਵਾਨ ਕਰ ਰਹੇ ਆ ਤੇ ਇੱਥੇ ਹੀ ਜਿਹੜਾ ਰਾਜਵੀਰ ਜਵੰਦਾ ਦਾ ਅੰਤਮ ਸੰਸਕਾਰ ਹੈ ਉਹ ਕੀਤਾ ਜਾਊ। ਇਹ ਖੇਡ ਗਰਾਊਂਡ ਸੀਗਾ ਤੇ ਇੱਧਰ ਰਾਜਵੀਰ ਜਵੰਦਾ ਦੇ ਆਪਾਂ ਘਰ ਦੀਆਂ ਤਸਵੀਰਾਂ ਦਿਖਾ ਦਈਏ ਤੁਹਾਨੂੰ। ਇਸ ਵੇਲੇ ਘਰ ਦੇ ਵਿੱਚ ਮੌਜੂਦ ਉਹਨਾਂ ਦੀ ਪਤਨੀ, ਉਹਨਾਂ ਦੇ ਨਿੱਕੇ ਨਿੱਕੇ ਬੱਚੇ, ਉਹਨਾਂ ਦੀ ਮਾਤਾ ਤੇ ਬਾਕੀ ਚਾਚੀਆਂ ਤਾਈਆਂ, ਆਂਢੀ ਗੁਆਂਢੀ ਜਿਹੜੇ ਪਹੁੰਚੇ ਹੋਏ ਨੇਗੇ। ਰਾਜਵੀਰ ਜਵੰਦੇ ਦੇ ਦੋਸਤ ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ ਤੇ ਗਿੱਲ ਰੌਂਤਾ, ਗਗਨ ਕੋਕਰੀ ਇਸ ਵੇਲੇ ਘਰ ਦੇ ਵਿੱਚ ਮੌਜੂਦ ਆ ਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਆ।